ਕਿੰਨੇ ਇਹੋ ਜਿਹੇ ਗਾਇਕ ਹੈ ਜਿਹਨਾਂ ਦਾ ਇਸ ਦੁਨੀਆ ਤੋਂ ਸਰੀਰਕ ਤੌਰ ਤੇ ਜਾਣਾ ਤੁਹਾਨੂੰ ਖਲਦਾ ਹੈ?
ਮੈਨੂੰ Kuldeep Manak ਦਾ ਬਹੁਤ ਖਲਦਾ ਹੈ।
ਜੀ।
ਜਾਣਾ ਤਾਂ ਹੈਗਾ ਹੀ, ਅਸੀਂ ਵੀ ਜਾਣਾ, ਕਿਹੜਾ ਰਹਿਣਾ। ਸੁਰਿੰਦਰ ਛਿੰਦੇ ਦਾ ਬਹੁਤ ਖਲਦਾ ਹੈ। ਦਿਲਸ਼ਾਦ ਅਖਤਰ ਬੇਫਜ਼ੂਲ ਮਾਰਿਆ ਗਿਆ ਵਿਚਾਰਾ।
ਜੀ।
ਸੋ ਕਈ ਕਲਾਕਾਰ ਜਿਹੜੇ ਗਏ ਆ ਖਲਦਾ ਹੀ ਆ, ਪਰ ਹੁਣ this is life, ਆਉਣਾ ਜਾਣਾ ਤਾਂ ਬਣਿਆ ਹੀ ਆ। ਅਸੀਂ ਤਾਂ ਇੱਕ ਪਲੇ ਕਰਨਾ ਹੈ, ਰੋਲ ਪਲੇ ਕਰਨਾ ਹੈ ਆਪਦਾ ਆਪਦਾ। ਜਦੋਂ ਸੀਨ ਖਤਮ ਹੋ ਜਾਂਦਾ ਬਸ ਖਤਮ, ਪਰਦਾ ਡਿੱਗ ਜਾਂਦਾ।
ਤੁਸੀਂ ਜਿੱਦਾਂ ਤੁਸੀਂ ਬਾਰ-ਬਾਰ ਜ਼ਿਕਰ ਕਰ ਰਹੇ ਹੋ Kuldeep Manak ਜੀ ਦਾ, ਹੈ ਨਾ, ਤੁਸੀਂ ਰੱਖੜੀ ਬੰਨ੍ਹਦੇ ਸੀ ਉਹਨਾਂ ਤੇ?
ਬਹੁਤ ਬਹੁਤ ਪਿਆਰ ਸੀ।
ਉਹਨਾਂ ਦੀ ਬੇਟੀ ਨਾਲ ਵੀ ਥੋੜਾ ਟਾਈਮ ਪਹਿਲਾਂ ਮੇਰੀ ਮੁਲਾਕਾਤ ਹੋਈ ਸੀ।
ਹਾਂ, ਉਹਦਾ ਮੈਨੂੰ ਨੰਬਰ ਦਿਓ, ਉਹਨੇ ਮੈਂ ਸ਼ਕਤੀ ਨੇ ਆਉਣਾ ਸੀ ਮੇਰੇ ਕੋਲੇ।
ਸ਼ਕਤੀ ਮਾਨਕ ਆਈ ਨਹੀਂ?
ਹਾਂ, ਮੈਂ ਗੀਤ ਕਰਾਂਗੇ ਉਹਦੇ ਨਾਲ, ਸ਼ਕਤੀ ਨਾਲ ਮੈਂ ਕਰੂੰਗੀ।
I think ਉਹ ਇੰਡੀਆ ਹੀ ਹੋਣਗੇ, ਮੈਂ ਤੁਹਾਡੇ ਨਾਲ ਨੰਬਰ ਐਕਸਚੇਂਜ ਕਰਾਂਗੀ, ਹੈ ਨਾ।
ਹਾਂ ਹਾਂ ਹਾਂ, ਉਹਦੇ ਨਾਲ ਕਰਦੇ ਹਾਂ।
ਕਿੱਦਾਂ ਉਹਨਾਂ ਦਾ ਬਚਪਨਾ ਵੇਖਿਆ ਤੁਸੀਂ ਔਰ ਕਿੱਦਾਂ ਉਹਨਾਂ ਦੀ ਪਰਸਨੈਲਿਟੀ ਨੂੰ ਤੁਸੀਂ ਜੀਆ Kuldeep Manak ਜੀ ਨੂੰ?
ਸ਼ਕ Kuldeep Manak ਇੱਕ ਰੱਬੀ ਰੂਹ ਸੀ, ਉਹੋ ਜਿਹਾ ਤਾਂ ਕਲਾਕਾਰ ਪੈਦਾ ਹੋ ਹੀ ਨਹੀਂ ਸਕਦਾ। ਮੈਂ ਇੰਨੇ ਪ੍ਰੋਗਰਾਮ ਉਹਦੇ ਕਰਵਾਏ ਨੇ। ਉਹ ਆਪਦੀ ਬੇਟੀ ਨੂੰ ਉਹਨੇ ਪਟਿਆਲੇ ਮੇਰੇ ਕੋਲੇ ਵੀ ਗਿਆ ਸੀ, I S ਦੇ ਵਿੱਚ ਉਹਨੂੰ ਸ਼ਕਤੀ ਨੂੰ ਟ੍ਰੇਨਿੰਗ ਦਿਵਾਉਣ ਲਈ ਭੇਜਿਆ ਸੀਗਾ, ਹਨਾ।
ਜੀ। ਹਾਂਜੀ।
ਮੇਰੇ ਨਾਲ ਸਾਰੀਆਂ ਗੱਲਾਂ ਕਰ ਲੈ, ਕਿਉਂਕਿ ਮੈਂ ਨਾਰਥ ਜ਼ੋਨ 'ਚ ਮਿਲੀ ਸੀ ਪਹਿਲੀ ਵਾਰੀ, ਤਾਂ ਫਿਰ ਮੈਂ ਉਹਨਾਂ ਦੇ ਘਰੇ ਵੀ ਜਾਂਦੀ ਰਹੀ।
ਜੀ।
ਮੇਰੇ ਬੱਚੇ ਮਾਮਾ ਜੀ ਕਹਿੰਦੇ ਸੀ।
ਅੱਛਾ।
ਮੇਰੀ ਬੇਟੀ ਰੋਈ ਜਾਵੇ ਜਦੋਂ ਮਾਣਕ ਦਾਖਲ ਹੋਇਆ ਹਸਪਤਾਲ 'ਚ, ਕਹਿੰਦੀ ਮਾਮਾ ਜੀ ਨੂੰ ਕੁਛ ਹੋ ਨਾ ਜਾਵੇ।
ਹੂੰ।